ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੁਧਿਆਣਾ ਜ਼ਿਮਨੀ ਚੋਣ ਦੌਰਾਨ ਕੀਤੇ ਵਾਅਦੇ ਮੁਤਾਬਕ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਹੈ, ਪਰ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਨੂੰ ਮੰਤਰੀ ਮੰਡਲ ਤੋਂ ਬਾਹਰ ਕਰ ਦਿੱਤਾ ਗਿਆ। ਕੁਲਦੀਪ ਧਾਲੀਵਾਲ ਨੂੰ 2022 ਚ ਆਪ ਸਰਕਾਰ ਬਣਨ ਤੋਂ ਬਾਅਦ ਅਹਿਮ ਵਿਭਾਗ ਦਿੱਤੇ ਗਏ ਸੀ, ਪਰ ਹੌਲੀ-ਹੌਲੀ ਕਰਕੇ ਸਾਰੇ ਹੀ ਵਾਪਸ ਲੈ ਲਏ ਗਏ। ਇਸ ਲਈ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਵਿੱਚੋਂ ਛੁੱਟੀ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਧਾਲੀਵਾਲ ਮੀਡੀਆ 'ਚ ਇੱਕੋ ਗੱਲ ਦੁਹਰਾਉਂਦੇ ਹੋਏ ਨਜ਼ਰ ਆਏ ਨੇ ਕਿ ਉਹ ਪੰਜਾਬ ਨੂੰ ਪਿੱਠ ਨਹੀਂ ਦਿਖਾਉਣਗੇ, ਉਹ ਪੰਜਾਬ ਲਈ ਆਖਰੀ ਦਮ ਤੱਕ ਲੜਨਗੇ। ਇਸ ਦੇ ਨਾਲ ਇਹ ਵੀ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੇ ਅਮਰੀਕਾ ਪੰਜਾਬ ਕਰਕੇ ਹੀ ਛੱਡਿਆ ਸੀ, ਪਰ ਉਹਨਾਂ ਨੂੰ ਮੰਤਰੀ ਮੰਡਲ ਤੋਂ ਬਾਹਰ ਕਰ ਦੇਣ ਦਾ ਦੁੱਖ ਤਾਂ ਉਹਨਾਂ ਦੇ ਚਿਹਰੇ ਤੋਂ ਸਾਫ਼ ਹੀ ਨਜ਼ਰ ਆ ਰਿਹਾ ਹੈ।
ਇਹ ਗੁਰੂ ਰਾਮਦਾਸ ਜੀ ਦੇ ਘਰ ਆਏ ਹਾਂ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ। ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ 3.5 ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ 3.5 ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣ ਆਏ ਹਾਂ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ। ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ, ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਇਹ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ। ਕੋਈ ਇੱਦਾਂ ਨਹੀਂ। 3 ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ 30 30 ਸਾਲ ਦੇ, 20 20 ਸਾਲ ਦੇ ਬੈਠੇ ਆ, ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ।